ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਪੋਟਲਾਈਟ ਹੈਡਲਾਈਨ ਦੇ ਨਾਲ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਤੇ ਗੱਲ ਕਰਾਂਗੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਪੰਜਾਬ ਦੀ ਸਿਆਸਤ ਦੇ ਵਿੱਚ ਆਏ ਦਿਨ ਕੁਛ ਨਾ ਕੁਛ ਨਵੀਂ ਉਥਲ-ਪੁਥਲ ਹਰ ਰੋਜ਼ ਦੇਖਣ ਨੂੰ ਮਿਲਦੀ ਹੈ। ਸਵਾਲ ਇਹ ਹੈ ਕਿ ਇਹਨਾਂ ਚੀਜ਼ਾਂ ਦੇ ਨਾਲ ਪੰਜਾਬ ਦੀ ਸਿਆਸਤ ਨੂੰ ਮਿਲ ਕੀ ਰਿਹਾ, ਪੰਜਾਬ ਨੂੰ ਕੀ ਮਿਲ ਰਿਹਾ ਹੈ? ਆਮ ਆਦਮੀ ਪਾਰਟੀ ਦੀ ਸਿਆਸਤ ਦੇ ਅੰਦਰ ਲਗਾਤਾਰ ਜਿਹੜੀ ਗਿਣਤੀ ਹੈ ਉਹ ਬਣ ਰਹੀ ਹੈ, ਵਿਗੜ ਰਹੀ ਹੈ। ਜਿਹੜੀ ਸਥਿਰਤਾ ਚਾਹੀਦੀ ਹੈ ਉਹ ਨਹੀਂ ਬਣ ਰਹੀ ਹੈ। ਇਹ ਚਰਚਾ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੁਣ ਬਹੁਤਾ ਦੂਰ ਨਹੀਂ ਹੈ ਤੇ ਆਮ ਆਦਮੀ ਪਾਰਟੀ ਪੂਰੀ ਕੋਸ਼ਿਸ਼ ਕਰੇਗੀ ਕਿ ਸੱਤਾ ਜਿਹੜੀ ਹੈ ਦੁਬਾਰਾ ਰਿਪੀਟ ਕੀਤੀ ਜਾਵੇ। ਇਹ ਤਾਂ ਹੀ ਪੋਸੀਬਲ ਹੋ ਸਕਦਾ ਹੈ ਜਦੋਂ ਤੱਕ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ, ਜਦ ਤੱਕ ਉਹ ਆਪਣੇ ਅੰਦਰਲੇ ਕਲੇਸ਼ ਨਹੀਂ ਖਤਮ ਕਰ ਲੈਂਦੀਆਂ, ਆਪਣੇ ਮਨਮੁਟਾਵ, ਅੰਦਰੂਨੀ ਖਿੱਚੋਤਾਣ ਜਿਹੜੀ ਹੈ, ਕੁੱਲ ਮਿਲਾ ਕੇ ਜੇਕਰ ਉਹਨਾਂ ਦੇ ਵਿੱਚ ਏਕਤਾ ਨਹੀਂ ਹੁੰਦੀ, ਅਕਾਲੀ ਬੀਜੇਪੀ ਦਾ ਗੱਠਜੋੜ ਨਹੀਂ ਹੁੰਦਾ, ਤਾਂ ਸਤਾਈ ਦੇ ਵਿੱਚ ਜੋ ਸਿਆਸੀ ਸਮੀਕਰਨ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦੇਖੇ ਜਾ ਸਕਦੇ ਨੇ। ਪਰ ਜੇਕਰ ਆਪੋਜੀਸ਼ਨ ਆਪਣਿਆਂ ਦੇ ਵਿੱਚ ਸੁਧਾਰ ਕਰ ਲੈਂਦੀ ਹੈ ਤਾਂ ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਕੁਝ ਨਵਾਂ ਸਮੀਕਰਨ ਦੇਖਣ ਨੂੰ ਮਿਲ ਸਕਦਾ ਹੈ। ਹੁਣ ਕਰਦੇ ਹਾਂ ਮੁੱਦੇ ਦੀ ਗੱਲ ਕਿ ਬੀਤੇ ਦਿਨ ਇੱਕ ਨਵੀਂ ਜਿਹੜੀ ਖਬਰ ਆਈ ਸੀ ਕਿ ਸੰਜੀਵ ਅਰੋੜਾ ਜਿਹੜੇ ਕੈਬਨਿਟ ਮਿਨਿਸਟਰ ਨੇ, ਹਾਲਾਂਕਿ ਉਹਨਾਂ ਨੇ ਆਪਣੀ ਕਾਰਜਸ਼ੈਲੀ ਦੇ ਨਾਲ, ਆਪਣੀ ਪਰਸਨੈਲਿਟੀ ਦੇ ਨਾਲ ਬਹੁਤ ਕੁਝ ਡਿਵੈਲਪ ਕੀਤਾ ਤੇ ਇੱਕ ਨਵਾਂ ਡਿਪਾਰਟਮੈਂਟ ਮਿਲਦਾ ਉਹਨਾਂ ਨੂੰ ਲੋਕਲ ਬਾਡੀ ਦਾ। ਹੁਣ ਉਹਨਾਂ ਨੂੰ ਇਹ ਡਿਪਾਰਟਮੈਂਟ ਕਿਉਂ ਦਿੱਤਾ ਗਿਆ, ਇਸ ਦੇ ਪਿੱਛੇ ਵੀ ਇੱਕ ਸਿਆਸੀ ਕਾਰਨ ਹੈ। ਕੀ ਹੈ ਕੀ ਨਹੀਂ ਹੈ, ਵਿਸਤਾਰ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ, ਖਬਰ ਨੂੰ ਪੂਰੀ ਦੇਖ ਕੇ ਜਾਈਓ। ਤਾਂ ਖਬਰ ਤਾਂ ਤੁਸੀਂ ਸੁਣੀ ਹੀ ਹੋਵੇਗੀ ਕਿ ਅਸਲ ਕਹਾਣੀ, ਪਰ ਉਸ ਦੇ ਪਿੱਛੇ ਕੀ ਹੈ, ਇਹ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਨੂੰ ਲੋਕਲ ਬੋਡੀਜ਼ ਵਿਭਾਗ ਜਿਹੜਾ ਕਿਉਂ ਦਿੱਤਾ ਗਿਆ। ਤੇ ਪਿਛਲੇ ਕਈ ਦਿਨਾਂ ਤੋਂ ਅੰਦਰ ਖਾਤੇ ਜਿਹੜੀ ਸੂਤਰਾਂ ਦੇ ਅਨੁਸਾਰ ਜੋ ਜਾਣਕਾਰੀ ਹਾਸਲ ਹੋਈ ਹੈ ਕਿ ਚਰਚਾ ਇਹ ਸੀਗਾ ਕਿ ਸੰਜੀਵ ਅਰੋੜਾ ਸਰਕਾਰ ਤੋਂ ਪੂਰੀ ਤਰ੍ਹਾਂ ਖੁਸ਼ ਨਹੀਂ ਸੀ। ਰਾਜ ਸਭਾ ਸੀਟ ਛਡਵਾਈ ਗਈ, ਮੰਤਰੀ ਤਾਂ ਬਣਾਇਆ ਗਿਆ, ਪਰ ਉਹਨਾਂ ਦੇ ਅਨੁਸਾਰ ਡਿਪਾਰਟਮੈਂਟਸ ਉਹਨਾਂ ਨੂੰ ਨਹੀਂ ਮਿਲੇ ਜੋ ਵਾਅਦੇ ਕੀਤੇ ਗਏ ਸੀ। ਇੱਕ ਸਮੇਂ ਤਾਂ ਡਿਪਟੀ ਸੀਐਮ ਬਣਾਉਣ ਦੀ ਵੀ ਗੱਲ ਕਰ ਦਿੱਤੀ ਗਈ ਸੀ, ਪਰ ਹੁਣ ਅੱਗੇ ਕਿੱਥੇ ਤੱਕ ਸਹੀ ਹੋਵੇਗੀ ਨਹੀਂ, ਇਹ ਤਾਂ ਸਮਾਂ ਦੱਸੇਗਾ। ਪਰ ਬੀਤੇ ਦਿਨੀ ਜੋ ਫੈਸਲਾ ਲਿੱਤਾ ਗਿਆ ਹੈ ਕਿ ਉਹਨਾਂ ਨੂੰ ਲੋਕਲ ਬਾਡੀਜ਼ ਵਿਭਾਗ ਦਿੱਤਾ ਗਿਆ ਹੈ, ਇਹ ਕੋਈ ਛੋਟਾ-ਮੋਟਾ ਡਿਪਾਰਟਮੈਂਟ ਨਹੀਂ, ਇਹ ਵੀ ਇੱਕ ਵੱਡਾ ਵਿਭਾਗ ਹੈ ਜੋ ਅਕਾਲੀਆਂ ਵੇਲੇ ਨਵਜੋਤ ਸਿੰਘ ਸਿੱਧੂ ਦੇ ਕੋਲ ਸੀ, ਕਾਂਗਰਸ ਦੇ ਦੌਰਾਨ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਕੋਲ ਵੀ ਸੀ। ਤੇ ਇਸ ਨਾਲ ਸੰਜੀਵ ਅਰੋੜਾ ਨੂੰ ਪ੍ਰੋਟੋਕਾਲ ਦੇ ਵਿੱਚ ਉੱਪਰ ਲਿਆਂਦਾ ਗਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਇਹ ਵਿਭਾਗ ਦਿੱਤਾ ਗਿਆ। ਕਹਿਣ ਦਾ ਮਤਲਬ ਹੈ ਕਿ ਪੰਜਵੇਂ ਨੰਬਰ ਤੋਂ ਚੱਕ ਕੇ ਤੀਜੇ ਨੰਬਰ ਤੇ ਲਿਆਂਦਾ ਗਿਆ, ਕਿਉਂਕਿ ਹੁਣ ਪ੍ਰੋਟੋਕਾਲ ਦੇ ਅਨੁਸਾਰ ਸੀਐਮ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਤੋਂ ਬਾਅਦ ਹੁਣ ਸੰਜੀਵ ਅਰੋੜਾ ਜੀ ਬੈਠਣਗੇ, ਕਿ ਜਿੱਥੇ ਨਾਲ ਪਹਿਲਾਂ ਅਮਨ ਅਰੋੜਾ ਬੈਠਦੇ ਸੀ। ਇਹਦੇ ਨਾਲ ਹੀ ਸਵਾਲ ਹੁਣ ਇਹ ਉੱਠ ਰਹੇ ਨੇ ਕਿ ਅਮਨ ਅਰੋੜਾ ਵਰਗੇ ਪਾਰਟੀ ਦੇ ਵੱਡੇ ਹਿੰਦੂ ਚਿਹਰੇ ਨੂੰ ਹੌਲੀ-ਹੌਲੀ ਸਾਈਡਲਾਈਨ ਕਿਉਂ ਕੀਤਾ ਜਾ ਰਿਹਾ ਹੈ?
ਉਹਨਾਂ ਕੋਲ ਕੀ ਰਹਿ ਗਏ ਡਿਪਾਰਟਮੈਂਟ ਜੋ ਅਸਰਦਾਰ ਨਹੀਂ ਰਹੇ? ਮਿਲੀ ਜਾਣਕਾਰੀ ਦੇ ਮੁਤਾਬਿਕ, ਜੋ ਸਰੋਤਾਂ ਤੋਂ ਸਾਨੂੰ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਅਕੋਰਡਿੰਗ ਵਿਧਾਇਕਾਂ ਦੇ ਵੱਲੋਂ ਲੰਬੇ ਸਮੇਂ ਤੋਂ ਕੁਝ ਮੰਤਰੀਆਂ ਦੇ ਖਿਲਾਫ ਫੀਡਬੈਕ ਵੀ ਲਈ ਜਾ ਰਹੀ ਹੈ, ਕਿਹੜੇ ਕੰਮ ਹੋ ਰਹੇ ਨੇ, ਕਿਹੜੇ ਕੰਮ ਨਹੀਂ ਹੋ ਰਹੇ ਨੇ, ਤੇ ਅੰਦਰ ਕੀ ਕੁਝ ਰਾਜਨੀਤੀ ਚੱਲਦੀ ਹੈ, ਇਸ ਤੋਂ ਵੀ ਤੁਸੀਂ ਵਾਕਿਫ ਹੋ ਕਿ ਕਦੋਂ ਕਿਸ ਨੂੰ ਉੱਪਰ ਲੈ ਕੇ ਆਉਣਾ, ਕਦੇ ਕਿਸ ਨੂੰ ਨੀਚੇ ਢਾਹ ਦੇਣਾ ਆ। ਇਹ ਰਾਜਨੀਤੀ ਦੀ ਗੇਮ ਜਿਹੜੀ ਹੈ ਉਲਟ ਪੁਲਟ ਅੰਦਰੋਂ ਅੰਦਰ ਚੱਲਦੀ ਰਹਿੰਦੀ ਹੈ। ਤਾਂ ਕੁੱਲ ਮਿਲਾ ਕੇ ਇੱਕ ਗੱਲ ਹੈ ਉਹ ਸਾਫ਼ ਹੈ, ਜੱਗ ਜ਼ਾਹਿਰ ਹੈ ਕਿ ਇਹ ਜਿਹੜੇ ਵੀ ਪ੍ਰੋਟੋਕੋਲ ਤਿਆਰ ਕੀਤੇ ਗਏ ਨੇ, ਡਿਪਾਰਟਮੈਂਟਾਂ ਦੇ ਵਿਚਕਾਰ ਜੋ ਹੇਰਾਫੇਰੀ ਕੀਤੀ ਗਈ ਹੈ, ਕਿਹੜਾ ਡਿਪਾਰਟਮੈਂਟ ਕਿਸ ਨੂੰ ਦੇ ਦਿੱਤਾ ਗਿਆ, ਕਿਸ ਤੋਂ ਲੈ ਕੇ ਕਿਹੜਾ ਡਿਪਾਰਟਮੈਂਟ ਹੇਰ ਫੇਰ ਉੱਪਰ ਨੀਚੇ ਕੀਤਾ ਗਿਆ, ਇਹ ਸਭ ਕੁਝ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਪੂਰਾ ਨੈਰੇਟਿਵ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਤੇ ਉੱਪਰ ਕੌਣ ਹੈ, ਹੇਠਾਂ ਕੌਣ ਹੈ, ਅੱਜ ਕੱਲ੍ਹ ਇਹ ਸਿਆਸਤਦਾਨ ਨਹੀਂ, ਸਿਰਫ ਚੋਣਾਂ ਕਰ ਰਹੀਆਂ ਨੇ ਇਹ ਤੈਅ। ਤੇ ਫਿਲਹਾਲ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਆਪਣੇ ਵਿਚਾਰ ਕੀ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਤੇ ਖਬਰ ਨੂੰ ਪੂਰੀ ਦੇਖ ਕੇ ਜਾਣਾ। ਤੇ ਜੇਕਰ ਤੁਸੀਂ S M Z News ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ YouTube channel ਤੇ, Facebook ਤੇ ਫੋਲੋ ਨਹੀਂ ਕੀਤਾ ਹੈ, ਤੇ ਫੋਲੋ ਕਰਕੇ ਜ਼ਰੂਰ ਜਾਣਾ।